ਕੁਈ ਆਫੀਸ ਤੋਂ ਗਏ ਸੀ। ਇਹ ਕੋ ਮੈਂ ਇਹਨਾਂ ਦੀ ਸਿਹਤ ਬਾਰੇ ਪਤਾ ਕਰਨਾ ਆਇਆ। ਇਸ ਦੇ ਨਾਲੇ ਇੱਕ ਦੇਖੋ ਐਗਰੀਕਲਚਰ ਵਿੱਚ 프리 ਮੈਕਨੈਗ ਅਥਾਰਟੀ ਹੈ। ਉਹ ਜੋ ਜਿਹੜੀ ਐਗਰੀਕਲਚਰ ਦੀ ਹਾਲਾਤ ਕੀ ਹੈ, ਕੀ ਡਵਾਈਸ ਮੇਰੇ ਫਾਦਰ ਸਾਹਿਬ ਵੀ ਇਹਨਾਂ ਤੋਂ ਡਵਾਈਸ ਲੈਂਦੇ ਰਹੇ ਸੀ। ਸੋ ਮੈਂ ਵੀ ਇਹਨਾਂ ਨੂੰ ਕਿਹਾ ਕਿ ਮੈਨੂੰ ਇਹ ਡਵਾਈਸ ਦਿਆ ਕਰੋ ਕਿਵੇਂ ਆਪਾਂ ਪੰਜਾਬ ਨੂੰ ਕਿਵੇਂ ਅੱਗੇ ਲੈ ਜਾ ਕੇ ਜਿਵੇਂ ਐਗਰੀਕਲਚਰ ਜਿਹੜੀ ਆਪਣੀ ਮੇਨ ਇਹਨੂੰ ਉਹ ਮੁਨਾਫੇ ਪਾਕਿਸਤਾਨ ਦਾ ਬਣਾਉਣਾ ਹੈ ਐਂਡ ਆਈ ਕਨ ਨਾ ਕੋਲੇ ਦਾ ਨੋਲਿਜ ਦਾ ਮਤਲਬ ਹੈ ਦਾ ਖਜ਼ਾਨਾ ਹੈ ਸੋ ਉਹ ਖਜ਼ਾਨੇ ਚੋਂ ਅਸੀਂ ਕੁਝ ਲੈਣ ਵਾਸਤੇ ਆਉਂਦੇ ਤੇ ਆਉਂਦੇ ਰਹਿਵਾਂਗੇ ਸਰ ਸਰ ਜਾਮਾ ਸਿਆਸੀ ਸਿਆਸੀ ਛੜੀਆਂ ਨੇ ਕਿ ਸਿਆਸਤ ਦੇ ਤੌਰ ਤੇ ਮੁਲਾਕਾਤ ਦਾ ਨਹੀਂ ਕੋਈ ਸਿਆਸਤ ਸਾਡੇ ਦਾ ਮੇਰੇ ਮੇਰੇ ਫਾਦਰ ਨਾਲ ਨਾ ਇਹਨਾਂ ਦੇ ਜਿਵੇਂ ਭਰਾਵਾਂ ਵਾਂਗੂ ਰਿਸ਼ਤੇ ਸੀ ਸੋ ਅਸੀਂ ਵੀ ਉਵੇਂ ਉਵੇਂ ਵਾਂਗੂ ਰਿਸ਼ਤੇ ਸੋ ਇਟਸ ਕੋਈ ਸਿਆਸਤ ਨਹੀਂ ਅਸੀਂ ਜਿਵੇਂ ਫੈਮਿਲੀ ਚ ਆਏ ਹੁਣ ਮੈਨੂੰ ਬਿਲਕੁਲ ਸਿਰੀਅਸ ਮੈਸੇਜ ਮਿਲਿਆ ਵੀ ਉਹ ਰੋਣਾ ਚਾਹਦੇ ਨੇ ਮਿਲਣਾ ਚਾਹੁੰਦੇ ਨੇ ਬਸ ਵੈਲਕਮ ਇਸ ਵੇਲੇ ਸਾਰੇ ਆਉਂਦੇ ਜਾਂਦੇ ਨੇ ਸਾਰੇ ਪਾਰਟੀ ਦੇ ਲੀਡਰ ਮੇਰੇ ਕੋਲ ਆਉਂਦੇ ਨੇ ਕੋਈ ਇਹਦੇ ਵਿੱਚ ਕੋਈ ਸਪੈਸ਼ਲ ਕੋਈ ਖਾਸ ਨਾ ਕੋਈ ਵੀ ਕਰਨਾ ਕੋਈ ਕੁਝ ਕੋਈ ਕਰਦੇ ਸੀ ਪਰਿਵਾਰ ਨੂੰ ਬੈਠੇ ਇਹਨਾਂ ਦੇ ਫਾਦਰ ਮੇਲੇ ਦੀ ਗੱਲਾਂ ਉਹ ਚੌਰਾਉਂਦੇ ਨੇ ਇਹ ਤੋਂ ਬਿਨਾਂ ਸਾਰੇ ਕਿਸਾਨੀ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀ ਮੈਂ ਕਿ ਉਹ ਵੀ ਆਪਣੇ ਦਾ ਪਾਰਟੀਆਂ ਕਰਦੇ ਰਹੇ ਮੈਂ ਮੇਰਾ ਉਹਨਾਂ ਨੂੰ ਕਹਿਣਾ ਸੀਗਾ ਵੀ ਪੰਜਾਬ ਇੱਕ ਬੜੇ ਕ੍ਰਾਈਸਿਸ ਵੱਲ ਵੱਧ ਰਿਹਾ ਹੈ ਅੱਜ ਲੜ ਹੜ੍ਹ ਤੱਕ ਸੀ ਇਹ ਝਾਲ ਘਟ ਗਿਆ ਬਹੁਤ ਅਰੁਜੇ ਦੋ ਦਿਨ ਫੇਰ بارش ਹੋ ਗਈ ਫਿਰ ਬਹੁਤ ਵੱਡਾ ਨੁਕਸਾਨ ਹੋ ਇੱਕ ਬਹੁਤ ਵੱਡਾ ਕ੍ਰਾਈਸਿਸ ਪੰਜਾਬ ਦੇ ਸਾਹਮਣੇ ਹੈ ਤੇ ਇਹਦੇ ਲਈ ਵਿਜ਼ਨਰੀ ਲੀਡਰਸ ਦੀ ਲੋੜ ਹੈ ਸੋਚੋ ਇਹਦੇ ਬਾਰੇ ਵਿੱਚ ਤੁਹਾਨੂੰ ਕਿਹਾ ਸੀ ਵੀ ਪੰਜਾਬ ਨੂੰ ਇੱਕ ਰੀਜਨਲ ਪਾਰਟੀ ਦੀ ਲੋੜ ਹੈ ਇਹ ਬੜੀ ਦੁਖਦਾਈ ਗੱਲ ਹੈ ਵੀ ਰੀਜਨਲ ਪਾਰਟੀ ਜਿਹੜੀ ਪੰਜਾਬ ਦੀ ਸੀ ਉਹ ਟੁੱਟ ਗਈ ਉਦੇ ਦੋ ਗਰੁੱਪ ਹੋ ਗਏ ਇਸ ਕਰਕੇ ਤੁਸੀਂ ਸੋਚੋ ਉਹਨਾਂ ਨੂੰ ਕਿਵੇਂ ਇਕੱਠੇ-ਕੁੱਠੇ ਕਰੀਏ ਬਾਕੀ ਤੋਂ ਤੁਹਾਡੀ ਜਿਹੜੀ 2027 ਵਿੱਚ ਨਾ ਤੁਸੀਂ ਵਿੱਚ ਨਾਸ਼ ਕਰਿਆ ਆ ਰਹੇ ਆਂ ਮਸਲੀ ਮਸਲੇ ਨੂੰ ਲੈ ਕੇ ਕੋਈ ਇਦਾਂ ਦੀ ਰਾਏ ਹੋਈ ਹੈ ਵੀ ਦੋਨੋਂ ਪਲੇਟਫਾਰਮ ਤੇ ਇਕੱਠੇ ਹੋ ਕੇ ਵੀ ਨਹੀਂ ਇਦਾਂ ਦੀ ਇਦਾਂ ਦੀ ਕੋਈ ਨਹੀਂ 2027 ਦੀਆਂ ਇਲੈਕਸ਼ਨਾਂ ਨੂੰ ਲੈ ਕੇ ਵੀ ਕੋਈ ਗੱਲ ਹੋਈ ਜਾਂ ਇਹਨਾਂ ਦੇ ਇਦਾਂ ਦੀ ਕੋਈ ਗੱਲ ਨਹੀਂ ਇਲੈਕਸ਼ਨ ਨਾਲ ਠੀਕ ਕਿਹੋ ਜਿਹੀ ਗੱਲ ਤਾਂ ਕੋਈ ਹੋਈ ਨਹੀਂ ਨਾ ਇਹ ਸਿਪਲੀ ਫੈਮਲੀ ਵਿਜ਼ਿਟ ਸੀ ਅਕਸਰ ਪਰਟੀ ਲਈ ਜਿਵੇਂ ਤੁਸੀਂ ਕਿਹਾ ਵੀ ਇੱਥੇ ਦੇਖੇ ਪਾ ਗਏ ਨੇ ਮੈਂ ਆਪਣੀ ਰਾਏ ਦਿੱਤੀ ਜੀ ਸਰ ਦੇਖ ਕੇ ਆ ਗਿਆ ਜੀ ਉਹ ਕਹਿੰਦੇ ਕਰਨ ਕੁਝ ਬਸ ਵੇਖੀ ਕਰਦੇ ਹੋ